ਕੀ ਨਾਂ ਹੈ ਵੀਰੇ ਤੇਰਾ?
ਹਰਦੀਪ ਸਿੰਘ ਹੈ ਜੀ ਮੇਰਾ ਨਾਮ।
ਤੂੰ ਸਮਝ ਲੈ ਵੀ ਘਰ ਵਾਲੀ ਦੇ ਮੋਢੇ ਦਾ ਅਪਰੇਸ਼ਨ ਕਰਾਉਣਾ ਹੈ।
ਹਾਂਜੀ ਸਰ।
ਕਿੰਨੇ ਪੈਸੇ ਦੱਸਦੇ ਨੇ ਵੀ ਕਿੰਨੇ ਪੈਸੇ ਲੱਗਣਗੇ ਚੰਡੀਗੜ੍ਹ ਪੀਜੀਆਈ ਚ?
ਪੈ- ਪੈਸੇ ਤਾਂ ਜੀ ਡਾਕਟਰ ਸਾਹਿਬ ਨੇ ਕੋਈ ਨਹੀਂ ਦੱਸਿਆ ਜੀ, ਜੇ ਉਹ ਉਹਨਾਂ ਨੇ ਦੱਸਿਆ ਜੀ ਅਪਰੇਸ਼ਨ ਹੋਊਗਾ ਜੀ।
ਤੇਰੇ ਲਵੇ ਕਿੰਨੇ ਪੈਸੇ ਨੇ?
ਹੁਣ ਇਸ ਟਾਈਮ ਜੀ ਮੇਰੇ ਲਈ ਤਾਂ ਪੰਜ ਚਾਰ ਹਜ਼ਾਰ ਰੁਪਏ ਜੀ।
ਚਲੋ ਤੂੰ ਐਮ ਆਰ I ਉਮ ਆਰ ਆਈ ਕਰਾ ਲੈ, ਜਦੋਂ ਤੇਰਾ ਆਪਰੇਸ਼ਨ ਹੋਇਆ ਉਦੋਂ ਪਹਿਲਾਂ ਪੈਸੇ ਪੁੱਛੀ ਕਿੰਨੇ ਨੇ,
ਅੱਛਾ ਜੀ। ਹਾਂਜੀ ਸਰ। ਠੀਕ ਹੈ ਜੀ।
ਫਿਰ ਉਹ ਜਿਹੇ ਹਿਸਾਬ ਨਾਲ ਤੈਨੂੰ ਸਮਾਨ 'ਚ ਮਦਦ ਕਰ ਦਾਂਗੇ।
ਜੀ ਸਰ, ਜੀ ਸਰ।
ਪਿੰਡ ਕਿਹੜਾ ਦੱਸਿਆ ਸੀ ਤੁਸੀਂ?
ਲੌਂਗੋਵਾਲ ਦੱਸਿਆ ਸਰ ਜੀ।
ਦੇਖ, ਇੰਨੀ ਕੁ ਮਦਦ ਤਾਂ ਅਸੀਂ ਕਰ ਸਕਦੇ ਹਾਂ, ਪੰਜ ਚਾਰ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਤੈਨੂੰ ਮੈਂ ਬਿਨਾਂ ਜਾਣ ਪਛਾਣ ਤੋਂ ਮਦਦ ਕਰ ਦੂੰ।
ਹਾਂਜੀ।
ਤੈਨੂੰ ਸਮਾਨ ਲੈ ਦੂੰ ਪੰਜ ਸੱਤ ਦਸ ਹਜ਼ਾਰ ਦਾ, ਕਿਉਂਕਿ ਇੰਨੀ ਕੁ ਮੇਰੇ 'ਚ ਪਾਵਰ ਹੈਗੀ ਹੈ।
ਠੀਕ ਹੈ ਜੀ ਸਰ।
ਜਦੋਂ ਤੈਨੂੰ ਸਮ- ਨਹੀਂ, ਕੋਈ ਗੱਲ ਨਹੀਂ, ਵੀਡੀਓ ਦੇਖ ਨਾ ਦੇਖ, ਜੇ ਸਮਝ ਤੈਨੂੰ ਵੀਹ ਹਜ਼ਾਰ ਦਾ ਸਮਾਨ ਆਉਂਦਾ ਹੋਇਆ, ਦਸ ਹਜ਼ਾਰ ਦਾ ਮੈਂ ਲੈ ਦੂੰ।
ਜੀ ਸਰ, ਅਸੀਂ ਵੀਡੀਓ ਦੇਖ ਰਹੇ ਹਾਂ ਜੀ ਤੁਹਾਡੇ। ਹਾਂ ਜੀ ਸਰ, ਜੀ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਰ।
ਓਕੇ ਵੀਰੇ, ਓਕੇ।